ਸਤਿ ਸ੍ਰੀ ਅਕਾਲ ਜੀ। ਆਹ ਦੇਖੋ, ਅੱਜ ਮੈਂ ਖੜ੍ਹਾ ਹੈਗਾ ਵਾਂ ਹਾਂਗਕਾਂਗ ਦੇ ਗੁਰਦੁਆਰਾ ਸਾਹਿਬ ਦੇ ਬਾਹਰ। ਅੱਜ ਤੁਹਾਨੂੰ ਹਾਂਗਕਾਂਗ ਦਾ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ, ਗੁਰਦੁਆਰਾ ਖਾਲਸਾ ਦੀਵਾਨ। ਇਹ ਗੁਰਦੁਆਰਾ ਜਿਹੜਾ ਵਾ, ਇਹ 1901 ਦੇ ਵਿੱਚ ਬਣਿਆ ਸੀ। ਇਹ ਦੁਬਾਰਾ ਬਿਲਡਿੰਗ ਬਣਾਈ ਗਈ ਆ। ਇਹਦੇ ਉੱਤੇ ਸੰਗਤਾਂ ਨੇ ਇਕੱਠਾ ਕਰਕੇ ਇੰਡੀਆ ਦਾ ਜੇ ਲਾਈਏ ਹਿਸਾਬ ਤੇ 450 ਕਰੋੜ ਰੁਪਈਆ ਇਸ ਬਿਲਡਿੰਗ ਦੇ ਉੱਤੇ ਲਾਇਆ ਹੋਇਆ ਵਾ। ਔਰ ਗੁਰਦੁਆਰਾ ਸਾਹਿਬ ਦੀ ਇਹ ਬਹੁਤ ਹੀ ਪਿਆਰੀ ਬਿਲਡਿੰਗ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਇਹ ਹਾਂਗਕਾਂਗ ਦੇ ਵਿੱਚ ਇੱਕੋ ਹੀ ਗੁਰਦੁਆਰਾ ਵਾ। ਤੇ ਇਹ ਮੈਂ ਤੁਹਾਨੂੰ ਜਿਹੜਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਰਿਹਾ ਤੇ ਮੈਂ ਤੁਹਾਨੂੰ ਅੰਦਰ ਵੀ ਜਾ ਕੇ ਗੁਰਦੁਆਰਾ ਸਾਹਿਬ ਦਿਖਾਊਂਗਾ ਕਿ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ। ਔਰ ਸਭ ਤੋਂ ਵੱਡੀ ਗੱਲ ਮੈਨੂੰ ਇੱਥੇ ਕੀ ਲੱਗੀ ਆ, ਏਕਾ ਬਹੁਤ ਆ, ਸਾਰਿਆਂ ਨੇ ਰਲ ਕੇ ਇੱਕੋ ਹੀ ਗੁਰਦੁਆਰਾ ਵਾ ਤੇ ਬਹੁਤ ਆਨੰਦ ਆਇਆ ਇਹ ਗੱਲ ਸੁਣ ਕੇ ਮੈਨੂੰ। ਗੁਰਦੁਆਰਾ ਸਾਹਿਬ ਦੇ ਅੰਦਰ ਆ ਕੇ ਇਹ ਪੁਰਾਣੀ ਸਿੱਲ ਲੱਗੀ ਹੈ ਜਿਹੜੀ 1901 ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ। ਔਰ ਸਾਡੇ ਜਿਹੜੇ ਸਿੱਖ ਆਪਣੇ ਵੀਰ ਨੇ ਇੱਥੇ ਬਹੁਤ ਸ਼ਰਧਾ ਰੱਖਦੇ ਨੇ। ਔਰ ਇਹ ਗੁਰਦੁਆਰਾ ਸਾਹਿਬ ਮਤਲਬ ਸਾਰੇ ਜਿਹੜੇ ਪ੍ਰੋਗਰਾਮ ਇੱਥੇ ਹੀ ਕੀਤੇ ਜਾਂਦੇ ਆ। ਹਾਂਗਕਾਂਗ ਦੇ ਜਿੰਨੇ ਸਾਰੇ ਪ੍ਰੋਗਰਾਮ ਗੁਰਦੁਆਰਾ ਸਾਹਿਬ ਦੇ ਇੱਥੇ ਹੁੰਦੇ ਆ। ਆਹ ਰਿਸੈਪਸ਼ਨ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਅੰਦਰ ਬਣਿਆ ਹੋਇਆ। ਔਰ ਇਹ ਆਪਣਾ ਮਾਡਲ ਤੁਹਾਨੂੰ ਜਿਹੜਾ ਦਰਬਾਰ ਸਾਹਿਬ ਆ ਦੇਖੋ। ਔਰ ਇਹਦੇ ਵਿੱਚ ਆ ਜੋੜਾ ਘਰ ਜਿਹੜਾ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜੋੜਾ ਘਰ ਹੈ, ਉਹ ਤੁਸੀਂ ਇੱਦਾਂ ਦੇਖ ਸਕਦੇ। ਜੋੜਾ ਘਰ ਵੀ ਬਹੁਤ ਅੱਛਾ ਬਣਾਇਆ ਹੋਇਆ ਇਹਨਾਂ ਨੇ ਕਿ ਇਹ ਜੋੜਾ ਘਰ ਦੇ ਵਿੱਚ ਇਸ ਤਰ੍ਹਾਂ ਬਹੁਤ ਹੀ ਤਰੀਕੇ ਨਾਲ ਮਤਲਬ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਹ ਦੇਖੋ, ਮੈਂ ਬਾਕੀ ਵੀ ਤੁਹਾਨੂੰ ਦਰਸ਼ਨ ਕਰਾਉਣਾ ਅੱਗੇ। ਇਹ ਗੁਰਦੁਆਰਾ ਸਾਹਿਬ ਜਿਹੜਾ ਮਤਲਬ ਜਿਵੇਂ ਪਹਿਲੀ ਮੰਜ਼ਿਲ 'ਤੇ ਅਸੀਂ ਜਾਂਦੇ ਹਾਂ ਅਤੇ ਪਹਿਲੀ ਮੰਜ਼ਿਲ ਦੇ ਉੱਤੇ ਜਿਹੜਾ ਮੈਨੂੰ ਪਤਾ ਲੱਗਾ ਕਿ ਇੱਥੇ ਲੰਗਰ ਹਾਲ ਆ ਪਹਿਲੀ ਮੰਜ਼ਿਲ ਦੇ ਵਿੱਚ। ਆਹ ਦੇਖੋ, ਨਨਕਾਣਾ ਸਾਹਿਬ ਦੀ ਫੋਟੋ ਲੱਗੀ ਹੋਈ ਆ। ਅਤੇ ਮੇਰੀ ਇੱਥੇ ਆਇਆ ਸੀ ਮੈਂ ਹਾਂਗਕਾਂਗ ਦੇ ਵਿੱਚ ਸ਼ੂਟਿੰਗ ਕਰਨ। ਮੇਰੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਮੈਂ ਤੁਹਾਨੂੰ ਆਪਣੇ ਜਿਹੜੇ ਵੀਰਾਂ ਨੇ ਤਰੱਕੀਆਂ ਕੀਤੀਆਂ ਵਾ ਜਾਂ ਆਪਣੇ ਗੁਰੂ ਘਰ ਆ ਜਿਹੜਾ ਮੈਨੂੰ ਪਤਾ ਲੱਗਿਆ ਸੀ, ਤਾਂ ਮੈਂ ਸੈਕਿੰਡ ਡੇ ਹੀ ਇੱਥੇ ਗੁਰੂ ਘਰ ਦੇ ਵਿੱਚ ਆਇਆ ਆਸ਼ੀਰਵਾਦ ਲੈਣ ਬਾਬਾ ਜੀ ਦਾ, ਤਾਂ ਕਿ ਸਾਡਾ ਕੰਮ ਵੀ ਵਧੀਆ ਹੋਵੇ। ਅਤੇ ਇਹ ਲੰਗਰ ਹਾਲ ਜਿਹੜਾ ਇੱਥੋਂ ਦਾ ਲੰਗਰ ਹਾਲ ਆ, ਉਹ ਤੁਹਾਨੂੰ ਦਿਖਾ ਰਹੇ ਹਾਂ ਇਹ ਲੰਗਰ ਹਾਲ। ਅਤੇ ਇਹ ਲੰਗਰ ਜਿਹੜਾ ਇੱਥੇ 24 ਘੰਟੇ ਹੀ ਚੱਲਦਾ ਵਾ ਔਰ ਹਰ ਤਰ੍ਹਾਂ ਦਾ ਮਤਲਬ ਇੱਥੇ ਲੰਗਰ ਸਵੇਰੇ ਅਤੇ ਦੁਪਹਿਰੇ, ਸ਼ਾਮ ਨੂੰ ਇਹ ਲੰਗਰ ਹਾਲ ਜਿਹੜਾ ਵਾ ਇੱਥੇ ਸੇਵਾਦਾਰ ਸੇਵਾ ਕਰਦੇ ਆ। ਔਰ ਬਹੁਤ ਹੀ ਜ਼ਿਆਦਾ ਵਧੀਆ, 1901 ਦਾ, ਕਿਉਂਕਿ ਆਪਣਾ ਜਿਹੜਾ ਪੁਰਾਣਾ ਇਤਿਹਾਸ ਜਿਹੜਾ ਵਾ ਜੰਗਾਂ ਨਾਲ ਜੁੜਿਆ ਹੋਇਆ ਵਾ, ਇਸ ਕਰਕੇ ਜਿੱਥੇ ਜਿੱਥੇ ਸਿੱਖ ਪਹੁੰਚੇ ਉਹਨਾਂ ਨੇ ਗੁਰੂ ਘਰ ਜ਼ਰੂਰ ਬਣਾਏ। ਤੇ ਅੰਦਰ ਸੇਵਾ ਚੱਲ ਰਹੀ ਆ ਬਾਬਾ ਜੀ, ਔਰ ਇਹ ਲੰਗਰ ਹਾਲ ਬਹੁਤ ਵਧੀਆ ਲੰਗਰ ਹਾਲ ਬਣਿਆ ਹੋਇਆ। ਮੈਂ ਤੁਹਾਨੂੰ ਉੱਤੇ ਮਹਾਰਾਜ ਦਾ ਪ੍ਰਕਾਸ਼ ਵੀ ਦਿਖਾਉਣਾ ਵਾ। ਸਭ ਤੋਂ ਉੱਪਰਲੇ ਫਲੋਰ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਜਿਹੜੇ ਇੱਥੇ ਬਾਬਾ ਜੀ ਹੈ ਨੇ, ਸ੍ਰੀ ਦਰਬਾਰ ਸਾਹਿਬ ਦੇ ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ। ਇਹ ਮੇਨ ਗੇਟ ਜਿਹੜਾ ਬਾਬਾ ਜੀ ਦਾ ਹੈਗਾ ਇੱਥੇ ਹਾਂਗਕਾਂਗ ਗੁਰਦੁਆਰੇ ਦਾ ਮੇਨ ਗੇਟ, ਔਰ ਅੰਦਰ ਬਹੁਤ ਵੱਡਾ ਹਾਲ ਆ, ਕਿਉਂਕਿ ਮੈਂ ਅੰਦਰ ਵੀਡੀਓ ਬੰਦ ਕਰ ਦੇਣੀ ਆ, ਪਰ ਮੈਂ ਤੁਹਾਨੂੰ ਪੂਰਾ ਇੱਕ ਵਾਰ ਦਿਖਾ ਦਿੰਦਾ। ਜ਼ੂਮ ਕਰਕੇ ਵੀ ਤੁਹਾਨੂੰ ਥੋੜ੍ਹਾ ਦਿਖਾ ਦਿੰਦਾ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ। ਤੇ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਲੱਗੀ, ਮਹਾਰਾਜ ਦੀ ਹਾਜ਼ਰੀ ਲਵਾਈ ਅਸੀਂ, ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।